ਫੇਮਸ ਟੇਲਰ ਮੁਰਦਾਬਾਦ, ਫੇਮਸ ਟੇਲਰ ਮੁਰਦਾਬਾਦ, ਟੇਲਰ ਮੁਰਦਾਬਾਦ। ਓਏ ਯਾਰ ਲੱਕੀ, ਤੂੰ ਸਾਡੀ ਗੱਲ ਹੀ ਨਹੀਂ ਸਮਝਦਾ।
ਮੈਂ ਤੁਹਾਡੀ ਗੱਲ ਤੇ ਲੈ ਕੇ ਆਇਆ, ਮੈਂ ਤੇਰੀ ਗੱਲ ਤੇ ਲੈ ਕੇ ਆਇਆ ਤੇ ਮੈਂ ਕੀ ਲੈ ਕੇ ਆਵਾਂ?
ਕੱਲ੍ਹ ਦਾ ਕਹਿ ਰਿਹਾ ਉਹਦਾ। ਹਾਂ, ਸਵੇਰੇ ਉਹਨੇ ਗੱਡੀ ਮੰਗਾ ਲਈ, ਸਵੇਰੇ ਗੱਡੀ ਮੰਗਾ ਲਈ, ਅਸੀਂ ਗੱਡੀ ਸਾਨੂੰ ਦੇਖ ਕੇ ਭੱਜੀ ਆ,
ਧਰਨਾ ਲਾਉਣ ਦੀ ਲੋੜ ਨਹੀਂ, ਪੱਪੀ ਵੀ ਗੱਲ ਕਹੇ ਕਿ ਧਰਨਾ ਖਾਲੀ ਲਾਣਾ ਸੀ।
ਸਾਨੂੰ ਦੇਖ ਕੇ ਗੱਡੀ ਭੱਜੀ ਆ, ਇਹਨੇ ਭਜਾਈ ਆ, ਲੈ ਜਾਓ ਗੱਡੀ।
ਨਹੀਂ ਲੱਗੂਗਾ ਟਾਵਰ।
ਉਹ ਕੱਲ ਟਾਊਨ ਹੋ ਗਿਆ ਅੱਜ
ਓਏ ਖੋਤੀ ਆ, ਮੈਂ ਨਹੀਂ ਮੁੱਕਰ ਜਾਂਦਾ।
ਚੱਲ ਆਪਾਂ ਨੂੰ ਕੱਲ ਤੋਂ ਆਪਾਂ ਪਾਣੀ ਬਣਾ ਲਈ ਮਾਰੀ ਗਈ।
ਗੱਲ ਕਰਨਾ, ਮੈਂ ਕੰਪਨੀ ਗੱਲ ਕਰ ਲਈ ਹੈ।
ਅਕਸਰ ਆਪਣੇ ਟਾਵਰ ਹੈ,
ਹੈਂ?
ਐਮਐਲਏ ਸਾਹਿਬ ਕਹਿ ਕੇ ਬਿਆਨ ਦੇ ਐਮਐਲਏ ਐਮਐਲਏ ਸਾਹਿਬ ਕਹਿ ਕੇ ਬਿਆਨ ਦੇ ਰਹੇ ਹੋ, ਇਲੈਕਸ਼ਨ
ਆਪਣੇ ਟਾਵਰ ਹੈ ਆਪ। ਹਾਂ ਭਾਜੀ,
ਲੱਕੀ ਰਿਟਰਨ ਦੇ
ਵਾਸਤੇ
ਉਹ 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 ਵੀ ਲਗਾ ਲਓ ਨਾਲ, ਇਹਨਾਂ ਨੂੰ ਵੀ ਲਗਾ ਲਓ, ਨਹੀਂ ਲਿਖੂਗਾ, ਗੱਲ ਖਤਮ ਹੈਗੀ।
ਐਮਐਲਏ ਸਾਹਿਬ ਕਹਿ
ਨਹੀਂ, ਅਸੀਂ ਬਦਮਾਸ਼ ਆ ਮਾਰਾ ਤੂੰ ਲਵਾ ਰਹੇ ਆ, ਬਦਮਾਸ਼ੀ ਤੂੰ ਕਰਦਾ ਕਿ ਅਸੀਂ ਕਰਦੇ ਹਾਂ? ਅਸੀਂ ਵਿਰੋਧ ਕੀਤਾ ਅੱਜ, ਅਸੀਂ ਵਿਰੋਧ ਕੀਤਾ, ਬਦਮਾਸ਼ ਹੋ ਗਏ।
ਲੱਗਿਆ ਨਾ ਟਾਵਰ
ਨਹੀਂ, ਅਸੀਂ ਮੁਹੱਲੇ ਵਾਲੇ ਬਦਮਾਸ਼ ਆ। ਤੂੰ ਕੱਲਾ ਨਾ ਜੋ ਹੋਵੇ ਸਾਧੂ ਹੋਵੇ।
ਪੂਰਾ ਪੂਰਾ ਟਾਵਰ ਲੱਗਿਆ, ਦੇਖਿਆ ਹੀ ਕਿਸੇ ਨੇ, ਇੰਨਾ ਵੱਡਾ ਟਾਵਰ ਲੱਗਿਆ, ਪੂਰਾ ਟਾਵਰ ਥੋੜਾ ਹੈਗਾ।
ਅਰੁਣ ਉਹਨਾਂ ਦੀ ਵੀ ਲੋ ਯਾਰ ਬਾਈ।
ਟਾਵਰ ਬੰਦ, ਟਾਵਰ ਦਾ ਕੰਮ ਨਹੀਂ ਹੋਏਗਾ, ਗੱਲ ਖਤਮ ਹੈਗੀ ਹੈ।
ਸਾਲਾ ਬਦਮਾਸ਼ ਬੁਲਾਇਆ ਹੋਇਆ।
ਤਾਂ ਦਿੱਤਾ ਸਵੇਰੇ ਬੋਲਿਆ ਤਾਂ ਦੰਨੇ ਆਇਆ ਇੱਧਰ ਬਾਕੀ ਸਵੇਰੇ ਵੀ ਏਦਾਂ ਹੀ ਬੋਲਿਆ। ਬਾਹਰ ਆ ਕੇ ਗੱਲ
ਬਦਮਾਸ਼ੀ ਅਸੀਂ ਕਾਹਦੀ? ਤੂੰ ਸਾਲਾ ਬਦਮਾਸ਼ ਬਣਾਇਆ ਹੈ।
ਬਦਮਾਸ਼ੀ ਕਰ ਰਹੇ ਤੂੰ ਤਾਂ ਕੱਲਾ ਨਿਕਲ ਰਿਹਾ ਵੀਡੀਓ ਲੈ ਸਵੇਰੇ ਜਿਹੜਾ ਐਵੀਡੈਂਸ ਦੇ ਰਿਹਾ ਸੀ, ਸਾਰੇ ਮਹੱਲੇ ਨੂੰ ਤੂੰ ਪਰੇਸ਼ਾਨ ਕੀਤਾ।
ਨਹੀਂ ਬੱਲਾ ਸਾਰਾ ਰੁਪਈਏ। ਸਾਲਿਆ ਧੰਦੇ ਤੇ ਲਾ ਦੇ, ਇੰਨੇ ਰੁਪਈਏ ਚਾਹੀਦੇ ਤੈਨੂੰ।
ਹੁਣ ਵੀ ਦੇਖੋ ਤੁਸੀਂ ਬਾਹਰ ਆ ਕੇ ਸਾਨੂੰ ਧਮਕੀਆਂ ਦੇ ਕੇ ਗਿਆ ਵਾ। ਐਮਐਲਏ ਜੀ ਦੇ ਆਸ਼ਵਾਸਨ ਦਵਾਉਣ ਤੋਂ ਬਾਅਦ ਵੀ ਤੁਸੀਂ ਅੰਦਰ ਜਾ ਕੇ ਅਰੁਣ ਜੀ ਇਹਨਾਂ ਦੀ ਬਾਈਟ ਲਓ, ਬਾਈਟ ਲਓ ਇਹਨਾਂ ਦੀ।
ਨਹੀਂ ਨਹੀਂ, ਸਾਡੀ ਨਹੀਂ ਹੈਗੀ ਸਰ, ਸਾਡਾ ਐਸੀ ਏਰੀਆ ਜੀ। ਇਹਨਾਂ ਨੂੰ ਪਹਿਲਾਂ ਵੀ ਅਸੀਂ ਮਨਾ ਕੀਤਾ ਸੀਗਾ ਵੀ ਸਰ ਨਾ ਲਵਾ। ਪਹਿਲਾਂ ਸਾਨੂੰ ਵਿਸ਼ਵਾਸਨ ਦਿੱਤਾ ਵੀ ਅਸੀਂ ਨਹੀਂ ਲਵਾਵਾਂਗੇ। ਉਹਦੇ ਮਨਾ ਕਰਨ ਦੇ ਬਾਵਜੂਦ ਵੀ ਅੱਜ ਗੱਡੀ ਤੋਂ ਆਪਣਾ ਸਮਾਨ ਲਵਾ ਰਹੇ ਸੀ ਤੇ ਟਾਵਰ ਲਵਾ ਰਹੇ ਸੀਗੇ।
ਮੌਕੇ ਤੇ ਆ ਕੇ ਜੀ
ਅਸੀਂ ਮੌਕੇ ਤੇ ਆ ਕੇ ਮਹੱਲੇ ਵਾਲਿਆਂ ਨੇ ਸਾਰਿਆਂ ਨੂੰ ਰੋਕਿਆ ਜੀ ਇਹਨਾਂ ਨੂੰ।
ਧਰਨਾ ਵੀ ਲਾਇਆ ਗਿਆ ਸੀ ਤੁਹਾਡੇ ਵੱਲੋਂ?
ਹਾਂਜੀ ਸਰ, ਅਸੀਂ ਸਾਰਿਆਂ ਨੇ ਧਰਨਾ ਦਿੱਤਾ ਸੀਗਾ। ਸਾਨੂੰ ਪੱਪੀ ਜੀ ਨੇ ਆਸ਼ਵਾਸਨ ਦਿੱਤਾ ਵੀ ਅਸੀਂ ਨਵਾਂ ਟਾਵਰ ਨਹੀਂ ਲੱਗਣ ਦੇਵਾਂਗੇ।
ਸਾਡੇ ਕਹਿੰਦੇ ਗਲ ਪੈ ਰਿਹਾ ਜੋ ਮਰਜ਼ੀ।
ਮੇਰਾ ਨਾਮ ਰਾਜੂ ਨਾਹਰ ਹੈ ਜੀ। ਅੱਜ ਨਾ ਸਾਡੇ ਉਰੇ ਇੱਕ ਮੋਬਾਈਲ ਟਾਵਰ ਲੱਗਣ ਲੱਗਾ ਸੀ, ਜੋ ਕਿ ਬਰਾਊਨ ਰੋਡ ਦੇ ਉੱਪਰ ਫੇਮਸ ਟੇਲਰ ਆ, ਜੋ ਕਿ ਆਪਣੇ ਸਵਾਰਥ ਦੇ ਲਈ ਲੋਕਾਂ ਦੀ ਜ਼ਿੰਦਗੀਆਂ ਨਾਲ ਖਿਲਵਾੜ ਕਰ ਰਿਹਾ ਸੀਗਾ।
ਪੇਮੈਂਟ
ਤੇ ਅੱਜ ਅਸੀਂ ਧਰਨਾ ਦਿੱਤਾ ਸੀਗਾ, ਜੋ ਕਿ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਜੀ ਆਏ ਆ, ਉਹਨਾਂ ਨੇ ਚੱਕ- ਆ ਹਟਵਾਇਆ ਤੇ ਸਾਨੂੰ ਆਸ਼ਵਾਸਨ ਦਿੱਤਾ ਆ ਵੀ ਇਹ ਟਾਵਰ ਨਹੀਂ ਲੱਗਣ ਦੇਵਾਂਗੇ।
ਆਪਣੇ ਕੀ ਮੁਸ਼ਕਲ ਆ ਰਹੀ?
ਮੁਸ਼ਕਲਾਂ ਤੁਸੀਂ ਦੇਖਦੇ ਹੀ ਹੋ ਜੀ, ਜਿੱਦਾਂ ਸਾਈਡ ਇਫੈਕਟ ਬਹੁਤ ਜ਼ਿਆਦਾ ਹੈਗੇ ਆ ਜੀ ਇਹਦੇ।
ਆਪ ਨੰਬਰ ਰੋਡ ਚੱਲ ਜਾਂਦਾ ਇਹ।
ਅੱਗੇ ਸਾਡੇ ਖੁੱਡ ਮਹੱਲੇ ਇੱਕ ਪਰਿਵਾਰ ਚ ਉਹਨਾਂ ਦੇ ਫੈਮਿਲੀ ਦੇ ਉੱਤੇ ਲੱਗਾ, ਚਾਰ ਮੈਂਬਰ, ਦੋ ਨੂੰ ਤਾਂ ਪੈਰਾਲਾਈਜ਼ ਹੋ ਗਿਆ ਘਰ ਦੇ ਵਿੱਚ। ਇੰਨਾ ਬੁਰਾ ਹਾਲ ਹੈ ਜੀ। ਜਿਹੜੀਆਂ ਕਿਰਨਾਂ ਨੇ ਸਰੀਰ ਲਈ, ਦਿਮਾਗ ਲਈ, ਆਪਣੇ ਹਾਰਟ ਲਈ ਬੜੀਆਂ ਸਾਈਡ ਇਫੈਕਟ ਨੇ ਇਹਦੇ।
ਸਾਡਾ ਪਿੱਛੇ ਛੋਟੇ ਛੋਟੇ ਬੱਚੇ ਨੇ।
ਗਲੀ ਵੀ ਲੱਗਿਆ, ਰੋਡ ਤੇ ਆ?
ਮੇਨ ਰੋਡ
ਇਹ ਮੇਨ ਰੋਡ ਦੇ ਉੱਤੇ ਜੀ ਟੇਲਰ ਦੀ ਦੁਕਾਨ ਆ ਤੇ ਨਾਲ ਹੀ ਸਾਡਾ ਸਾਰਾ ਰਿਹਾਇਸ਼ੀ ਏਰੀਆ ਵਾ, ਬੈਕ ਸਾਈਡ ਤੇ ਵੀ, ਸਾਈਡਾਂ ਤੇ ਵੀ, ਵੀ ਦੁਕਾਨ ਦੇ ਬੈਕ ਸਾਈਡ ਸਾਡਾ ਸਾਰਾ ਰਿਹਾਇਸ਼ੀ ਏਰੀਆ ਹੈ।
ਰਿਹਾਇਸ਼ੀ ਏਰੀਆ ਦੇ ਵਿੱਚ ਹੈ ਜੀ। ਦੁਕਾਨ ਦੀ ਬੈਕ ਸਾਈਡ ਰਿਹਾਇਸ਼ੀ ਏਰੀਆ।
ਮੇਰਾ ਨਾਮ ਸਤਵੰਤ ਸਿੰਘ ਬੌਬੀ ਹੈ ਜੀ, ਹਬੀਬ ਰੋਡ ਤੇ ਮੈਂ ਰਹਿੰਦਾ ਜੀ। ਇੱਥੇ ਅੱਜ ਸਾਰੇ ਇਕੱਠੇ ਹੋਏ ਸੀ ਮਹੱਲਾ ਨਿਵਾਸੀ, ਕਿਉਂਕਿ ਇੱਥੇ ਫੇਮਸ ਟੇਲਰ ਦੇ ਉੱਪਰ ਇੱਕ ਨਵਾਂ ਟਾਵਰ ਇੰਸਟਾਲ ਕਰ ਰਹੇ ਸੀਗੇ।
ਉਹ ਇਹਨਾਂ ਨੂੰ ਰੋਕਿਆ ਸੀ, ਕੱਲ੍ਹ ਆ ਕੇ ਰਿਕੁਐਸਟ ਕੀਤੀ ਸੀ ਪਲੀਜ਼ ਇਹਨੂੰ ਨਾ ਲਾਓ, ਪਰ ਅੱਜ ਇਹ ਹੋਰ ਸਮਾਨ ਲਿਆ ਕੇ ਇੰਸਟਾਲ ਕਰਨ ਲੱਗੇ ਸੀ ਤੇ ਇਹਨਾਂ ਨੇ ਧਰਨਾ ਪੂਰੇ ਮਹੱਲੇ ਨੇ ਇੱਥੇ ਦਿੱਤਾ ਸੀਗਾ। ਪਰ ਅਸ਼ੋਕ ਪ੍ਰੈਸ਼ਰ ਪੱਪੀ ਜੀ ਆਏ ਸਾਡੇ ਐਮਐਲਏ ਸਾਹਿਬ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਵੀ ਇਹ ਟਾਵਰ ਨਹੀਂ ਲੱਗਣ ਦਿੱਤਾ ਜਾਏਗਾ। ਇਸ ਕਰਕੇ ਮਹੱਲੇ ਨੇ ਧਰਨਾ ਉਠਾ ਲਿਆ, ਕਿਉਂਕਿ ਸਾਨੂੰ ਪੱਪੀ ਭਾਈ ਤੇ ਪੂਰਾ ਵਿਸ਼ਵਾਸ ਹੈ, ਉਸ ਇਹ ਟਾਵਰ ਨੂੰ ਉਤਾਰ ਦੇਣਗੇ।
ਅੱਛਾ, ਲੱਗਦਾ ਇਹਦੇ ਨਾਲ ਕੀ ਮੁਸ਼ਕਲ ਆ ਰਹੀਆਂ?
ਇਹਨਾਂ ਬਹੁਤ ਮੁਸ਼ਕਲਾਂ ਆਉਂਦੀਆਂ ਜੀ, ਇਹਨਾਂ ਬਹੁਤ ਦਿਮਾਗੀ ਤਰ੍ਹਾਂ ਅ, ਪਰੇਸ਼ਾਨੀਆਂ ਆ ਸਕਦੀਆਂ ਅੱਗੋਂ। ਇਹਦੇ ਮਹੱਲੇ ਸਾਡੇ ਕਈ ਬੰਦੇ ਇਹਦੇ ਕਰਕੇ ਬਿਮਾਰ ਹੋ ਚੁੱਕੇ ਆ ਪਹਿਲਾਂ ਵੀ, ਜਿਨ੍ਹਾਂ ਦੇ ਟਾਵਰ ਲੱਗੇ ਆ।
ਹੁਣ ਚੱਕਿਆ ਗਿਆ ਟਾਵਰ ਤੋਂ?
ਹੁਣ ਟਾਵਰ ਇਹਦਾ ਨਹੀਂ ਚੁੱਕਿਆ ਜੀ, ਪੱਪੀ ਭਾਈ ਨੇ ਕਿਹਾ ਵੀ ਮੈਂ ਜਲਦੀ ਉਹਨੂੰ ਚੁਕਵਾ ਦਾਂਗਾ ਜੀ।
ਟਾਵਰ ਲਾਉਂਦੇ ਸੀ ਉੱਤੇ, ਮਹੱਲੇ ਨੇ ਇਤਰਾਜ਼ ਕੀਤਾ ਸੀ। ਉਹ ਕੰਪਨੀ ਵਾਲੇ ਆ ਰਹੇ ਨੇ, ਆਉਣ ਤੇ ਪਤਾ ਲੱਗਦਾ ਵੀ ਕੀ ਪ੍ਰੋਸੀਜਰ ਹੈ ਫਿਰ ਉਹ।
ਧਰਨਾ ਵੀ ਲਾਇਆ ਗਿਆ ਕੋਈ?
ਨਹੀਂ, ਧਰਨਾ ਨਹੀਂ ਲਾਇਆ, ਬਸ ਖੜੇ ਸੀਗੇ, ਚਲੇ ਗਏ ਬਸ।
ਔਰ ਹੋ ਗਿਆ ਸ਼ਾਂਤ ਹੋ ਗਿਆ ਮਾਹੌਲ?
ਆ ਸ਼ਾਂਤ ਇੱਕ ਹੋ ਗਿਆ। ਟਾਵਰ ਵਾਲੇ ਸੱਦੇ ਨੇ, ਉਹਨਾਂ ਨੂੰ ਪੁੱਛਦੇ ਵੀ ਕੀ ਪ੍ਰੋਸੀਜਰ ਇਹਨਾਂ ਦਾ।
ਇਹ ਹੋਇਆ ਕਿ ਟਾਵਰ ਨੂੰ ਲੈ ਕੇ ਹੋਇਆ?
ਟਾਵਰ ਉੱਤੇ ਲਾਏ ਕੋਠੇ ਤੇ ਨਾ, ਦੁਕਾਨ ਹੈਗੀ ਇੱਕ ਕੱਪੜੇ ਵਾਲੀ, ਉੱਥੇ ਉੱਪਰ ਟਾਵਰ ਲਾਉਂਦੇ ਸੀ, ਮਹੱਲੇ ਵਾਲੇ ਇਤਰਾਜ਼ ਕਰਦੇ ਸੀਗੇ। ਦੁਬਾਰਾ ਟਾਵਰ ਵਾਲੇ ਨੂੰ ਬੁਲਾਇਆ ਹੋਇਆ, ਆਉਂਦੇ ਪਏ ਉਹਨਾਂ ਦੇ ਮੇਨ ਬੰਦੇ, ਫਿਰ ਗੱਲਬਾਤ ਕਰਨੇ ਕੀ ਕਹਿੰਦੇ ਨੇ।
ਕਿਹੜਾ ਰੋਡ ਬੰਦਾ ਕੋਈ?
ਇਹ ਆਪਣਾ ਪੈਂਦਾ ਜੀ D M C road, brown road.
ਠੀਕ ਹੈ, ਸ਼ਾਂਤ ਦਾ ਮਾਹੌਲ?
ਠੀਕ ਹੈ, ਸ਼ਾਂਤ, ਬਿਲਕੁਲ ਸ਼ਾਂਤ।
ਹੈ ਕੀ ਮਸਲਾ ਇੱਥੇ?
ਮਸਲਾ ਕਿੱਦਾਂ ਦਾ ਜੀ?
ਜਿੱਦਾਂ ਹੁਣ ਬਾਹਰ ਧਰਨਾ ਲਾ ਕੇ ਬੈਠੇ ਮਹੱਲੇ ਵਾਲੇ, ਕੀ ਰੌਲਾ ਕੀ ਸੀ?
ਰੌਲਾ ਤਾਂ ਪੰਦਰਾਂ ਕੁ ਦਿਨ ਹੋ ਗਏ ਟਾਵਰ ਲਾਉਂਦਿਆਂ ਨੂੰ, ਤੇ ਕੱਲ੍ਹ ਹੀ ਆਏ ਨੇ ਸਾਡੇ ਕੋਲ ਤਾਂ ਵੀ ਇੱਥੇ ਨਹੀਂ ਲੱਗਣਾ ਚਾਹੀਦਾ। ਅਸੀਂ ਕਿਹਾ ਤਾਂ ਵੀ ਅਸੀਂ ਨਹੀਂ ਲੱਗਣ ਦੇਵਾਂਗੇ, ਜੇ ਮੁਹੱਲੇ ਨੂੰ ਇਤਰਾਜ਼ ਤਾਂ ਨਹੀਂ ਲੱਗਣ ਦਿਆਂਗੇ, ਕੋਈ ਐਸੀ ਗੱਲ ਨਹੀਂ।
ਪੁਰਾਣਾ ਟਾਵਰ ਲੱਗੇ ਸੀ, ਨਵਾਂ ਲੱਗਿਆ?
ਨਹੀਂ, ਨਵਾਂ ਲੱਗਣਾ ਕਹਿੰਦੇ, ਪੁਰਾਣੇ ਦੀ ਮਿਆਦ ਪੂਰੀ ਹੋ ਚੁੱਕੀ ਹੈ ਜਿਹੜਾ ਨਾਲ ਲੱਗਿਆ ਹੋਇਆ, ਤੇ ਨਵਾਂ ਲੱਗਣਾ ਸੀ ਉਹ, ਬਸ ਇਹੀ ਗੱਲ।
ਅੱਛਾ, ਨਵਾਂ ਲੱਗਿਆ ਤੁਹਾਡੇ। ਅੱਛਾ। ਇਹ ਬਹਿਸ ਵੀ ਮਹੱਲੇ ਵਾਲੀ ਬਹਿਸ ਵੀ ਬਹਿਸ ਵੀ ਹੋਈ ਕਾਫੀ, ਕੀ ਗੱਲ?
ਉਹ ਤਾਂ ਇੱਕ ਬੰਦਾ ਦੁਕਾਨ ਨੂੰ ਤਾਲਾ ਲਾਉਂਦਾ ਸੰਗਲ ਪਾ ਕੇ, ਤਾਲਾ ਲਾਉਣ ਦਾ ਉਹਦਾ ਮਤਲਬ ਕੀ ਹੈ? ਇਹ ਕਿਹਦੀ ਬਦਮਾਸ਼ੀ ਹੈ ਬਈ?
ਤਾਲਾ
ਦੁਕਾਨ ਨੂੰ ਤਾਲਾ ਕਿਵੇਂ ਲਾ ਸਕਦਾ ਉਹ?
ਤਾਲਾ ਲਾ ਗਏ।
ਤਾਲਾ ਲਗਾ ਰਿਹਾ ਸੀ।
ਅੱਛਾ ਜੀ।
ਤਾਲਾ ਲਗਾਉਣ ਦਾ ਤਾਂ ਕੋਈ ਮਤਲਬ ਨਹੀਂ। ਅਸੀਂ ਜਦੋਂ ਮਹੱਲੇ ਦੇ ਨਾਲ ਆ, ਅਸੀਂ ਮਹੱਲੇ ਤੋਂ ਬਾਹਰ ਨਹੀਂ ਆ, ਫੇਰ ਤਾਲਾ ਕਿਉਂ ਲਗਾ ਰਿਹਾ?
ਅੱਛਾ, ਹੁਣ ਟਾਵਰ ਰੁਕਿਆ ਗਿਆ ਜੀ?
ਟਾਵਰ ਰੋਕਤਾ ਹੋਇਆ ਹੈ।
ਬਾਕੀ ਅਸੀਂ ਕੰਪਨੀ ਨੂੰ ਕਰਤਾ ਹੋਇਆ ਕਿ ਮਹੱਲੇ ਵਾਲਿਆਂ ਨੇ ਆਬਜੈਕਸ਼ਨ ਕੀਤੀ ਹੈ, ਉਹਨਾਂ ਨੇ ਆਪਣਾ ਸਮਾਨ ਵਾਪਸ ਮੰਗਾ ਲਿਆ ਜਿਹੜਾ ਲੈ ਕੇ ਆਏ ਸੀਗੇ, ਤੇ ਅੱਗੇ ਕੰਪਨੀ ਦਾ ਫਰਦਰ ਜੋ ਵੀ ਇਹਨਾਂ ਦਾ ਅੱਗੇ ਹੋਏਗਾ ਸਟੇਟਮੈਂਟ ਵਗੈਰਾ ਆਪੇ ਕਰਨਗੇ।
ਕੰਪਨੀ ਨੂੰ ਰਿਕੁਐਸਟ ਕਰਤੀ ਹੋਈ ਹੈ।
ਹਾਂਜੀ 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 ਐਮਐਲਏ
ਠੀਕ ਹੈ, ਮਹੱਲੇ ਨਾਲ ਸ਼ਾਂਤੀ ਹੈ ਹੁਣ ਸਾਰਾ।
ਸ਼ਾਂਤੀ ਹੈ।
ਸਾਹਿਬ ਵੀ ਆਏ ਸੀਗੇ, ਬਟ ਮੇਨ ਇਸ ਸੀਐਮਸੀ ਰੋਡ ਤੇ ਧਰਨਾ ਨਹੀਂ ਲਾ ਸਕਦੇ, ਪਰ ਉਹਨਾਂ ਨੇ ਧਰਨਾ ਲਾਇਆ, ਕਾਨੂੰਨ ਦੀ ਉਲੰਘਣਾ ਕੀਤੀ ਉਹਨਾਂ ਨੇ ਵੀ।